ਅੱਜ ਆ ਮੁੰਡੇ ਨਾਲ ਮਿਲਾਉਂਦੇ ਆ। ਇਹਦੇ 10ਵੀਂ ਚੋਂ ਇਹ ਕਹਿੰਦਾ ਮੇਰੇ 100 ਚੋਂ 100% ਨੰਬਰ ਨੇ ਤੇ ਪਲੱਸ 2 ਚੋਂ ਹੈਗੇ 65%।
ਹਾਂ ਵੀਰੇ, 65%।
ਤੇ 65% ਦਾ ਕੀ ਕਾਰਨ ਹੋ ਗਿਆ ਬਈ?
ਵੀਰੇ ਬਸ ਘਰ ਪਾਉਣ ਲੱਗ ਗਏ, ਸਕੂਲ ਇੱਕ ਦਿਨ ਨਹੀਂ ਜਾਇਆ ਗਿਆ। ਮੈਡਮ ਵੀ ਫੋਨ ਕਰਦੀ ਰਹੀ ਵੀ ਸਕੂਲ ਆ ਜਾਇਆ ਕਰ, ਤਾਂ ਕਰਕੇ ਬਸ ਧੱਕਾ ਮੁੱਕੀ ਜਿਹਾ ਲਾ ਕੇ ਹੋਏ ਹੋਏ ਆ ਪਾਸ ਪਲੱਸ 2 ਚੋਂ ਤਾਂ।
ਹਾਂ ਠੀਕ ਆ। ਤੇ ਬੱਕਰੀਆਂ ਤੇ ਫਿਰਦਾ ਰਿਹਾ ਹੈ।
ਪੜਿਆ ਨਹੀਂ ਗਿਆ। ਬੱਕਰੀਆਂ, ਇੱਕ ਬੱਕਰੀਆਂ ਦਾ ਕੰਮ ਸੀਗਾ ਵੀਰੇ।
ਠੀਕ ਆ। ਤੇ 10ਵੀਂ ਵਾਲਾ ਸਰਟੀਫਿਕੇਟ ਮੈਨੂੰ ਭੇਜ ਦੀ, ਮੈਂ ਵਿੱਚ ਲਾਉਂ।
ਹਾਂ ਵੀਰੇ, ਫੋਟੋ ਪਾ ਦੂੰਗਾ ਵੀਰੇ, ਹੈਗੀ ਆ ਫੋਨ 'ਚ ਫੋਟੋ।
ਤੇ ਬਾਈ ਪਿੰਡ ਹੈਗਾ ਇਹ ਕੱਲਰ ਮਾਜਰੀ ਤੇ ਏਰੀਆ ਹੈਗਾ ਨਾਭਾ, ਹਨਾ?
ਨਾਭਾ ਵੀਰੇ, ਬਲਾਕ ਭਾਦਸੋਂ ਪੈ ਜਾਂਦਾ ਵੀਰੇ, ਜ਼ਿਲ੍ਹਾ ਪਟਿਆਲਾ।
ਠੀਕ ਆ। ਤੇ ਬੱਕਰੀਆਂ ਦਾ ਕਿੰਨਾ ਕੁ ਪੁਰਾਣਾ ਕੰਮ ਆ?
ਇਹ ਵੀਰੇ ਤੀਜੀ ਪੀੜ੍ਹੀ 'ਚ ਨੇ।
ਤੀਜੀ ਪੀੜ੍ਹੀ ਚ।
ਹਾਂ, ਤੀਜੀ ਪੀੜ੍ਹੀ 'ਚ ਨੇ।
ਠੀਕ ਆ। ਕਿੰਨੀਆਂ ਕੁ ਬੱਕਰੀਆਂ ਰੱਖਦੇ ਹੋ ਬਾਈ ਘਰੇ?
ਬੱਕਰੀਆਂ ਦੇ ਵੀਰੇ ਪਹਿਲਾਂ ਤਾਂ ਹੈਗੀਆਂ ਤਾਂ 20-25, ਘਰ ਪਾਉਣ ਕਰਕੇ ਕੋ ਵਿਕ ਗਈਆਂ, ਹੁਣ ਜਾਣੀ ਕਿ ਘਟ ਗਈਆਂ, ਹੁਣ ਫੇਰ ਬਣਾ ਲਈਆਂ ਦੁਬਾਰੇ ਹੌਲੀ ਹੌਲੀ।
ਹੂੰ। ਅੱਛਾ, ਵੀ ਬੱਕਰੀਆਂ ਦੇ ਸਿਰ ਤੇ ਹੀ ਘਰ ਪਾਇਆ।
ਬੱਕਰੀਆਂ ਦੇ ਸਿਰ ਤੇ ਹੀ ਘਰ ਪਾ ਲਿਆ ਵੀਰੇ।
ਲੈ ਵੀ ਜਿਹੜੇ ਕਹਿੰਦੇ ਹੁੰਦੇ ਆ ਵੀ ਬੱਕਰੀਆਂ 'ਚ ਕਮਾਈ ਨਹੀਂ ਹਨਾ, ਤਾਂ ਆਹ ਬਾਈ ਨੇ ਬੱਕਰੀਆਂ ਦੇ ਸਿਰ ਤੋਂ ਘਰ ਪਾਇਆਗਾ।
ਹਾਂ ਵੀਰੇ।
ਤੇ ਆਹ ਮੇਮਣੇ ਬਾਰੇ ਦੱਸੀ ਬਾਈ, ਕਿਹੜੀ ਬੱਕਰੀ ਦਾ ਤੇ ਕਿਵੇਂ ਆ, ਬਰੀਡਰ ਰੱਖਿਆ ਇਹ ਹੁਣ?
ਇਹ ਵੀਰੇ, ਹਾਂ ਵੀਰੇ, ਬਰੀਡਰ ਰੱਖਿਆ ਹੋਇਆ, ਦੋ ਦੰਦ ਬੱਚਾ ਵੀਰੇ ਇਹ।
ਹੂੰ।
ਆ ਮਾਂ ਇਹਦੀ ਬਈ।
ਤੇ ਆਹ ਇਹਦੀ ਮਾਂ ਖੜੀ ਆ ਸਾਹਮਣੇ,
ਅੱਛਾ
ਇਹ ਆਪਣੇ ਘਰ ਦੇ ਬੱਚੇ ਨੇ।
ਤੇ 40 ਇੰਚ ਹਾਈਟ ਆ ਵੀਰੇ ਇਹਦੀ। ਇਹ ਸਲੀਮ ਦੇ ਘਰ ਦਾ ਬੱਚਾ ਵੀਰੇ।
ਇਹ ਮਾਂ ਵੀ ਇਹਦੀ ਆਪਣੇ ਕੋਲੋਂ ਆਈ ਆ।
ਅੱਛਾ।
ਇਹ ਮਾਂ ਵੀ ਇਹਦੇ ਘਰੋਂ ਚੱਲੀ ਹੋਈ ਆ।
ਇਹਦੀ ਹਾਈਟ ਕਿੰਨੀ ਆ?
40 ਇੰਚ ਆ ਵੀਰੇ ਬੱਚੇ ਦੀ।
ਇਹ ਆਪਾਂ ਪਹਿਲਾਂ ਸੇਲ ਕਰਤਾ ਸੀ ਕਿਸੇ ਫਾਰਮ ਵਾਲੇ ਬੰਦੇ ਨੂੰ।
ਤਾਂ ਬਾਈ ਕੰਨਾਂ ਦੀ ਲੈਂਥ ਲੁੰਥ ਦੇਖ ਲਓ। ਅੱਛਾ, ਸੇਲ ਕਰਤਾ ਸੀ ਪਹਿਲਾਂ।
ਹਾਂ, ਹੁਣ ਆਪਾਂ ਦੁਬਾਰੋਂ ਲੈ ਲਿਆ।
ਇਹ ਦੁਬਾਰੇ ਫੇਰ ਮੁੜਿਆ ਵੀਰੇ ਉਰੀ।
ਠੀਕ ਆ। ਮੂੰਹ ਮੱਥਾ ਦੇਖੋ ਬਾਈ, ਚੰਗਾ ਹੈਗਾ।
ਦੋ ਦੰਦ ਹੋਇਆ ਜੀ। ਇਹਦਾ ਦੁਬਾਰੋਂ ਸੂਏ ਦਾ ਹੀ ਬੱਚਾ ਦਿਖਾਵਾਂਗੇ।
ਅੱਛਾ, ਹੁਣ ਬਾਈ ਕ੍ਰੋਸਿੰਗ ਇਹ ਤੋਂ ਲਾਵੋਗੇ ਫਿਰ ਤੁਸੀਂ?
ਹਾਂ ਵੀਰੇ, ਹੁਣ ਇਹ ਤੋਂ ਲਵਾਂਗੇ।
ਠੀਕ ਹੈ।
ਹਜੇ ਚਾਰ ਦੰਦ ਤੇ ਛੱਡਾਂਗੇ ਵੀਰੇ।
ਚਾਰ ਦੰਦ ਤੇ ਛੱਡਣਾ ਹਜੇ, ਕਿਉਂਕਿ ਹੁਣ ਤਾਂ ਬੱਕਰੀਆਂ ਸਾਰੀਆਂ ਗੱਭਣਾਂ ਨਹੀਂ ਆ ਵੀਰੇ।
ਹੂੰ। ਉਹਦੇ ਥੱਲੇ ਕਿੰਨਾ ਦੁੱਧ ਸੀ? ਫੜੀ ਬੱਕਰੀ। ਲਓ ਵੀ ਬੱਕਰਾ ਦੇਖ ਲਓ ਬਾਈ।
ਹੈਗਾ ਵੀਰੇ, ਹਾੜੀ ਦੇ ਮਹੀਨੇ ਦਾ ਵੀਰੇ 4 ਤੋਂ 5 ਲੀਟਰ ਚੋਇਆ ਹੋਇਆ, ਹੁਣ ਕੋ ਮੱਸਰ ਕਰਕੇ ਦਬ ਗਈਆਂ ਵੀਰੇ।
ਹੂੰ।
ਹੁਣ ਦੋ ਇੱਕ ਗੱਭਣਾ ਗੀ 2 ਮਹੀਨਿਆਂ
ਇਹ ਹੁਣ ਦੱਬ ਗਈਆਂ।
ਥਾਂ ਲੇਵਾ ਦਿਖਾ ਦੇ।
ਦੀ।
ਠੀਕ ਹੈ। ਇਹ ਬਾਈ ਥਣ ਉੱਚਾ ਨੀਵਾਂ ਜਿਹਾ ਕੋਈ ਕਰ ਗਈ?
ਇਹ ਵੀਰੇ ਛੇਲੇ ਨੇ ਕਰਤਾ ਯਾਰ, ਇੱਕ ਥਣ ਮੇਮਣਾ ਵੱਧ ਚੁੰਗੀ ਗਿਆ ਇਹਦਾ।
ਅੱਛਾ ਠੀਕ ਹੈ।
ਹਾਂ, ਤਾਂ ਕਰਕੇ ਹੋ ਗਿਆ।
ਇਹ ਬੱਕਰੀ ਬਾਈ ਦੇਖ ਲਓ, ਤੇ ਬੱਕਰਾ ਇਹਦੇ ਚੰਗਾ ਛੱਡਿਆ ਹੋਇਆ ਨਾ ਬਾਈ, ਜਿਹੜਾ ਚੰਗਾ ਰਿਜ਼ਲਟ ਆ ਗਿਆ।
ਹਾਂ ਵੀਰੇ, ਚੰਗਾ ਹੀ ਚੰਗਾ ਹੀ ਵੀਰੇ, ਚੰਗਾ ਹੀ ਛੱਡਿਆ ਹੋਇਆ, ਚੰਗਾ ਹੀ।
ਹੂੰ।
ਆਹ ਬੱਚਾ ਹੁਣ ਦਾ ਤਾਂ।
ਅੱਛਾ, ਹੁਣ ਦਾ।
ਹਾਂ, ਇੱਕ ਯੂਪੀ ਵਗ ਗਿਆ ਇਹਦੇ ਨਾਲ ਦਾ, ਇੱਕ ਇਹ ਆ, ਇਹ ਪਹਿਲਾਂ ਵਾਲੇ ਸੂਏ ਦਾ।
ਅੱਛਾ ਠੀਕ ਹੈ। ਲੈ ਵੀ ਬੱਕਰੀਆਂ ਬਾਈ ਹੋਰ ਦਿਖਾ ਦਿੰਨੇ ਆਪਾਂ।
ਆਹ ਖੋਲ੍ਹੀ ਡੱਬੀ ਬੱਕਰੀ।
ਤੇ ਨਾਂ ਹੈਗਾ ਮੁੰਡੇ ਦਾ ਕਾਲੂ। ਕਾਲੂ ਨਾਂ ਹਨਾ ਬਾਈ?
ਜਸਵੀਰ ਵੀਰੇ, ਜਸਵੀਰ।
ਉਹ ਕਾਲੂ ਕਹਿੰਦੇ ਆ।
ਹਾਂ, ਉਹ ਕਾਲੂ ਮਸ਼ਹੂਰ ਆ ਵੀਰੇ, ਕਾਲੂ ਕੱਲਰ ਮਾਜਰੀ ਵਾਲਾ
ਅੱਛਾ, ਉਹ ਨਾਂ ਹੈਗਾ ਜਸਵੀਰ।
ਜਸਵੀਰ ਵੀਰੇ।
ਠੀਕ ਹੈ। ਫਿਰ ਪੜ੍ਹਾਈ ਕੋ ਛੱਡਤੀ ਬਾਈ, ਤੂੰ ਤਾਂ ਪੜ੍ਹਨ 'ਚ ਵੀ ਇੰਨਾ ਚੰਗਾ ਸੀ।
ਪੜ੍ਹਾਈ ਵੀਰੇ ਹੁਣ ਬਣਦੀ ਆ ਸਲਾਹ ਪੰਜਾਬੀ ਯੂਨੀਵਰਸਿਟੀ ਲੱਗਣ ਦੀ ਦੁਬਾਰੇ ਫੇਰ।
ਫਿਰ ਬੱਕਰੀਆਂ ਕੌਣ ਚਾਰੂ?
ਬੱਕਰੀਆਂ ਹੈਗਾ ਲਾਣੇਦਾਰ ਵੀਰੇ ਘਰੇ।
ਅੱਛਾ ਹੈਗਾ।
ਹਾਂ ਵੀਰੇ, ਆਹ ਹਜੇ ਮੇਮ ਨਹੀਂ ਹੈਗੀ 4 ਮਹੀਨਿਆਂ ਦੀ।
ਠੀਕ। ਹੂੰ। ਇਹ 4 ਮਹੀਨਿਆਂ ਦੀਆਂ ਹੈ ਨਾ।
ਖੋਲੀ ਸਲੀਮ ਡੱਬੀ ਬੱਕਰੀ। ਹਾਂ ਵੀਰੇ, ਹਾਂ ਵੀਰੇ, ਪੜ੍ਹਾਈ ਪੜਾਂਗੇ ਤਾਂ ਸਹੀ ਯਾਰ ਨਾਲ ਨਾਲ।
ਹੁਣ ਫਿਰ ਪੜ੍ਹਾਈ ਜਾਰੀ ਰੱਖੇਗਾ?
ਪੜ੍ਹਾਈ ਤਾਂ ਜ਼ਰੂਰੀ ਆ।
ਅੱਛਾ, ਪੜ੍ਹਾਈ ਤਾਂ ਜ਼ਰੂਰੀ ਆ।
ਹਾਂ ਵੀਰੇ, ਪੜ੍ਹਾਈ ਤਾਂ ਜ਼ਰੂਰੀ ਆ।
ਸ਼ੌਂਕ ਆਪਦੀ ਜਗ੍ਹਾ, ਪੜ੍ਹਾਈ ਆਪਦੀ ਜਗ੍ਹਾ।
ਸ਼ੌਂਕ ਆਪਦੀ ਜਗ੍ਹਾ, ਸ਼ੌਂਕ ਸਾਰੇ ਕਰੇ ਹੋਏ ਨੇ ਵੀਰੇ।
ਅੱਛਾ, ਸਾਰੇ ਕਿਵੇਂ?
ਹਾਂ,
ਹੋਰ ਵੀ ਕੁਛ ਰੱਖਿਆ?
ਹੋਰ ਵੀ ਵੀਰੇ ਮੁਰਗੇ, ਕਬੂਤਰ, ਜਾਣੀ ਕਿ ਮੈਸਾਂ ਮੂਸਾਂ।
ਹੈਗੀਆਂ।
ਹੁਣ ਇੱਕ ਸ਼ੌਂਕ ਤੇ ਆ ਗਿਆ, ਹੁਣ ਕੱਲੀਆਂ ਬੱਕਰੀਆਂ ਬੱਕਰੀਆਂ ਤੇ।
ਅੱਛਾ, ਪਹਿਲਾਂ ਰੱਖੀਆਂ ਹੋਈਆਂ ਸੀ।
ਹਾਂ, ਮਾਵਾਂ ਧੀ ਨੇ ਵੀਰੇ।
ਇਹ ਹੈਦਰਾਬਾਦੀ ਚ ਆ ਗਈ ਬਈ।
ਹਾਂ ਵੀਰੇ, ਬੱਕਰੀ ਹੈਦਰਾਬਾਦੀ ਕ੍ਰਾਸ ਚ ਆ, ਇਹਦਾ ਬਾਪ ਬੱਕਰੀ ਆ ਹੈਦਰਾਬਾਦੀ ਕ੍ਰਾਸ ਚ ਸੀਗਾ।
ਠੀਕ ਆ। ਲਓ ਬਈ, ਆ ਹੈਦਰਾਬਾਦੀ ਐ ਗੁਲਾਬੀ ਹੁੰਦੇ ਆ ਕੰਨ।
ਹਾਂ, ਇਹ ਗੁਲਾਬੀ ਹੈ ਵੀਰੇ।
ਤੇ ਮੇਮਣੀ ਤਾਂ ਨਹੀਂ ਹੈਦਰਾਬਾਦੀ ਚ ਆਈ?
ਆ ਇਹਦੀ ਮੇਮਣੀ ਆ ਇਸ ਸੂਏ ਦੀ। ਨਾ, ਮੇਮਣੀ ਤੇ ਨਹੀਂ ਹੈਗੇ ਵੀਰੇ, ਮੇਮਣੀ ਤੇ ਨਹੀਂ ਹੈਗੇ, ਮੇਮਣੀ ਬੀਟਲ ਚ ਆ ਗਈ।
ਅੱਛਾ, ਮੇਮਣੀ ਬੀਟਲ ਚ ਆ ਗਈ ਹੈ। ਠੀਕ ਹੈ। ਬੱਕਰੀਆਂ ਦੇਖ ਲਓ ਬਾਈ।
ਆ ਵੀਰੇ ਹੁਣ ਦੂਜੇ ਸੂਏ ਸੂਈ ਆ ਪੱਠ।
ਦੂਜੇ ਸੂਏ।
ਹਾਂ, ਦੁਬਾਰੇ ਫੇਰ ਕ੍ਰਾਸ ਹੋ ਗਈ ਹੈ।
ਠੀਕ ਹੈ। ਲਓ ਵੀ ਆਹ ਦੇ ਆਹ ਕਿਹੜੀਆਂ ਕਿਹੜੀਆਂ ਨੇ ਬਾਈ? ਪੂਰੀਆਂ ਜੀਆਂ।
ਆਹ ਪੱਠ ਵੀਰੇ ਇਸੇ ਪੱਠ ਦੀ ਹੈਗੀ, ਪਹਿਲੇ ਸੂਏ ਦੀ।
ਅੱਛਾ, ਠੀਕ ਹੈ। ਇਹਦੇ ਥਣ ਤੇ ਕੀ ਹੋ ਗਿਆ ਬਾਈ ਉਹਦੇ?
ਹਾਂ, ਇਹ ਵੀਰੇ ਤਾਰ ਲੱਗੀ ਦੀ ਵੀਰੇ ਯਾਰ।
ਫਿਰ ਇਹ ਤੇ ਕੀ ਲਾਉਂਦੇ ਹੋ ਬਾਈ ਹੁਣ?
ਇਹਦੇ ਵੀਰੇ ਹਾਈ ਟੈਕ ਦਾ ਟੀਕਾ ਉੱਪਰ ਪਾ ਦਨੇ ਕੋਲ ਲਾਤਾ ਸੀਗਾ, ਹੁਣ ਤਾਂ ਬਹੁਤ ਜ਼ਖਮ ਸੈੱਟ ਹੋ ਗਿਆ ਇਹ।
ਅੱਛਾ, ਜੇ ਐਂ ਜ਼ਖਮ ਹੋ ਜਾਣ ਹਾਈ ਟੈਕ ਦਾ ਟੀਕਾ ਉੱਤੇ ਪਾ ਦੇ ਹੈਂ।
ਹਾਈ ਟੈਕ ਦਾ ਟੀਕਾ ਹਾਂ ਵੀਰੇ ਉੱਪਰ ਪਾ ਦੇਵੇ, ਉੱਪਰ ਡੋਲ ਦੇਵੇ ਇਹਦੇ ਨਾਲ ਤਾਂ ਜਿਹੜੇ ਗੰਦੇ ਗੁੰਦੇ ਪੈਂਦੇ ਨੇ ਉਹ ਨਹੀਂ ਪੈਂਦੇ ਹੈਗੇ ਉਹਦੇ ਨਾਲ, ਨਾਲੇ ਜ਼ਖਮ ਸੈੱਟ ਹੋ ਜਾਂਦਾ।
ਅੱਛਾ, ਠੀਕ ਹੈ।
ਹਾਂ ਵੀਰੇ।
ਲੈ ਵੀ ਇਹ ਵੀ ਤਜਰਬੇ ਦੀਆਂ ਗੱਲਾਂ ਨੇ। ਤੇ ਬਾਈ ਜਿਵੇਂ ਤੂੰ ਹਨਾ ਬੱਕਰੀਆਂ ਚਾਰਦਾ, ਤਾਂ ਬਾਕੀ ਤੈਨੂੰ ਬੱਕਰੀਆਂ ਬਾਰੇ ਸਾਰੀ ਜਾਣਕਾਰੀ ਹੈਗੀ ਫਿਰ ਟੋਟਲ?
ਹਾਂ ਵੀਰੇ। ਹਾਂ ਵੀਰੇ, ਸਾਰੀ ਆ ਵੀਰੇ, ਓਕੇ ਐਨ। ਹਾਂ, ਬੱਕਰੀਆਂ ਬਾਰੇ ਫੁੱਲ ਜਾਣਕਾਰੀ ਆ ਵੀਰੇ।
ਅੱਛਾ, ਸਵਾ ਸਵੂ ਬੱਕਰੀ ਆਪ ਹੀ ਲੈਣਾ ਬਾਈ?
ਆਪ ਹੀ ਲੈਣਾ ਵੀਰੇ, ਆਪ ਹੀ ਸਾਰਾ ਕੁਝ ਕਰ ਲੈਂਦੇ ਆ।
ਠੀਕ ਹੈ।
ਹਾਂ ਵੀਰੇ।
ਇਹ ਬੱਕਰੀ ਬਾਈ?
ਇਹ ਬੱਕਰੀ ਜਿਹੜੀ ਵੀਰੇ ਉਹ ਪੱਠ ਦਿਖਾਈ ਆ, ਉਹਦੀ ਮਾਂ ਆਂਗੀ।
ਅੱਛਾ, ਠੀਕ ਹੈ।
ਹਾਂ ਵੀਰੇ। ਦਾਦੀਆਂ ਪੋਤੀ ਨੇ ਵੀਰੇ ਸਾਰੀਆਂ ਇਕੱਠੀਆਂ ਕਰੀਆਂ ਹੋਈਆਂ, ਘਰ ਦੀ ਨੇ ਵੀਰੇ ਸਾਰੀਆਂ।
ਹੁਣ ਇਹ ਘਰ ਦੀਆਂ ਨੇ ਸਾਰੀਆਂ? ਫਿਰ ਬਾਈ ਜਿਹੜੀਆਂ ਵੇਚੀਆਂ ਸੀ ਸਾਰੀਆਂ ਹੀ ਵੇਚਤੀਆਂ ਸੀ ਕਿ ਰੱਖ ਲਈਆਂ ਸੀ ਵਿੱਚੋਂ?
ਰੱਖ ਲਈਆਂ ਤੇ ਪੰਜ ਚਾਰ ਕੁ ਬੱਕਰੀਆਂ ਰੱਖ ਲਈਆਂ ਦੇ ਵਿੱਚ।
ਅੱਛਾ, ਤੇ ਬਾਕੀ ਵੇਚਤੀਆਂ ਸੀ।
ਹਾਂ ਵੀਰੇ।
ਇਹ ਹੁਣ 4-5 ਚ ਹੀ ਬਣੀਆਂ ਹੋਈਆਂ ਨੇ।
ਇਹ ਵੀਰੇ 4-5 ਤੋਂ ਫੇਰ ਦੁਬਾਰੇ ਪੈਦਾ ਕਰੀਆਂ ਨੇ।
ਠੀਕ ਹੈ।
ਹਾਂ ਵੀਰੇ।
ਹਾਂ, ਤੇ ਆਹ ਦੇਖ ਲਓ ਬਾਈ ਬੱਕਰੀਆਂ, ਇਹਨਾਂ ਨੂੰ ਡੇਕ ਪਾਈ ਆ ਬਾਈ ਹੁਣ?
ਚੰਗਾ ਪਾਈਆਂ ਨੇ ਵੀਰੇ ਡੇਕਦੀਆਂ।
ਅੱਛਾ, ਠੀਕ ਹੈ।
ਹਾਂ ਵੀਰੇ। ਇਹ ਕਾਹਦੇ ਵੀਰੇ ਲੋਹੀ ਪੱਠ,
ਲੋਹੀ ਪੱਠ ਦਿਖਾ ਦਿੰਦੇ ਆ ਬਾਈ।
ਖੀਰੀ ਮੇਮਣੀ ਹੈ ਵੀਰੇ।
ਲਓ ਬਈ ਆਹ ਦੇਖੋ ਖੀਰੀ ਮੇਮਣੀ ਚੰਗੀ ਆ ਬਾਈ ਨਸਲ ਬਾਈ ਲਵੇ।
ਹਾਂ ਵੀਰੇ।
ਤੇ ਫਿਰ ਦੁੱਧ ਦੱਧ ਪਾ ਦੇਣਾ ਬਾਈ ਵਧੀਆ?
ਹਾਂ ਵੀਰੇ, ਦੁੱਧ ਦੱਧ ਪਾਈ ਜਾਂਦੇ ਆ, ਵਧੀਆ ਪਈ ਜਾਂਦਾ ਦੁੱਧ ਰੱਬ ਦੀ ਕਿਰਪਾ ਨਾਲ। ਜਾਂ ਵਧੀਆ ਜਾਣੀ ਕਿ ਗੁਜ਼ਾਰਾ ਵਧੀਆ ਹੁੰਦਾ ਬੱਕਰੀਆਂ ਸਿਰ ਤੇ।
ਠੀਕ ਹੈ।
ਹਾਂ, ਕੰਮ ਬਹੁਤ ਹੈ ਜੀ।
ਤੇ ਚਾਰ ਦਾ ਕੱਲਾ ਹੁਣ? ਕੱਲਾ ਚਾਰ ਦਾ ਮੈਂ ਕਿਹਾ।
ਹਾਂ ਵੀਰੇ, ਇਕੱਲੇ ਹੀ ਹੁੰਨਾਗਾ।
ਅੱਛਾ,
ਹਾਂ, ਇਕੱਲੇ ਹੀ ਚਾਰ ਕੇ ਖੁਸ਼ਾਂਗੇ ਵੀਰੇ ਬੱਕਰੀਆਂ।
ਠੀਕ ਹੈ।
ਹਾਂ, ਇਹ ਵੀ ਅੱਠ ਦੰਦ ਪੱਠ ਹੈਗੀ, ਇਹ ਵੀ ਚੰਗੀ ਆ ਵੀ ਵੀਰੇ।
ਲਓ ਵੀ ਇਹ ਵੀ ਚੰਗੀ ਆ।
ਹਾਂ ਵੀਰੇ। ਇਹ ਅਸਲ ਵਿੱਚ ਜਿਹੜੀਆਂ ਇਹ ਬੱਕਰੀਆਂ ਨੇ ਵੀਰੇ ਮੇਰੀਆਂ ਵੀ ਨੇ, ਇਹਨਾਂ 'ਚ ਹੀ ਚੱਲੀਆਂ ਹੋਈਆਂ ਨੇ ਜਿਹੜੀਆਂ ਹੁਣ ਬੱਕਰੀਆਂ ਆਈਆਂ ਨੇ।
ਅੱਛਾ, ਇਹ ਕਿਹੜੇ ਬਾਈਆਂ ਦੀਆਂ ਨੇ?
ਇਹ ਵੀਰੇ ਸੌਲੀ ਵਾਲੇ ਮਾਲੀ ਚਾਚੇ ਦੀਆਂ ਬੱਕਰੀਆਂ ਨੇ।
ਸਹੌਲੀ ਵਾਲੇ ਮਾਲੀ ਨੂੰ ਬਾਈ ਪੁਰਾਣੇ ਬੰਦੇ ਦਾ ਸਾਰੇ ਜਾਣਦੇ ਆ।
ਹਾਂ ਹਾਂ, ਇਹ ਪੁਰਾਣਾ ਬੰਦਾ ਵੀਰੇ ਸਾਡਾ,
ਆਹ ਦੇਖੋ ਉਹ ਬਾਈ ਹੈ ਜਿਹੜਾ ਪਰਨੇ ਵਾਲਾ।
ਹਾਂ ਪਰਨੇ ਵਾਲਾ। ਇਹ ਇਹਦੀਆਂ ਬੱਕਰੀਆਂ ਜੋ ਮੇਰੀਆਂ ਬੱਕਰੀਆਂ ਚੱਲੀਆਂ ਹੋਈਆਂ ਨੇ, ਮੈਂ ਜਾਣੀ ਕਿ ਗੁਰੂ ਇਹ ਮੇਰੇ ਨੇਗੇ, ਇੱਥੇ ਹੀ ਚੱਲਿਆ ਦੀ ਮੈਂ ਇਹਨਾਂ ਲਵੀਂ।
ਅੱਛਾ, ਠੀਕ ਹੈ।
ਹਾਂ, ਇਹਨਾਂ ਲਵੀ ਮੈਂ ਬੱਕਰੀਆਂ ਦਾ ਸ਼ੁਰੂਆਤ ਇੱਥੇ ਹੀ ਸ਼ੁਰੂ ਕਰੀ ਤੇ ਦੋ ਬੱਕਰੀਆਂ ਇਹਨਾਂ ਲਵੇ ਲੈ ਕੇ ਗਿਆ ਸੀਗਾ ਵੀਰੇ।
ਹੁਣ ਚਾਰ ਦੇ ਫਿਰ ਇਕੱਠੇ ਹੋ ਤੁਸੀਂ ਦੋਨੇ?
ਬਾਹਰ ਅੰਦਰ ਵੀਰੇ ਇਕੱਠੀਆਂ ਹੋ ਜਾਂਦੀਆਂ ਨੇ, ਜਿਵੇਂ ਸੂਆ ਸਾਨੂੰ ਸਾਂਝਾ ਪੈ ਜਾਂਦਾ, ਰੋਡ ਸਾਂਝਾ ਪੈ ਜਾਂਦਾ।
ਅੱਛਾ।
ਹਾਂ, ਇਹ ਵੀਰੇ ਇਕੱਠੀਆਂ ਹੋ ਜਾਂਦੀਆਂ ਨੇ ਬਾਹਰ ਅੰਦਰ ਬੱਕਰੀਆਂ।
ਠੀਕ ਆ ਬਾਈ।
ਹਾਂ ਜੀ।
ਤੇ ਆਹ ਦੇਖ ਲਓ ਬਾਈ ਬੱਕਰੀਆਂ। ਹੁਣ ਇਹ ਫਿਰ ਆ ਭੇਡ ਰੱਖੀ ਖੜੇ ਹੋ ਇੱਕ ਵਿੱਚ।
ਇਹ ਵੀਰੇ ਹੁਣ ਸ਼ੌਂਕ ਦੀ ਬਸ ਭੇਡ ਵੀ ਸ਼ੌਂਕ ਦੀ ਕਹਿੰਦੇ ਇੱਕ ਚੰਗੀ ਹੁੰਦੀ ਆ ਵਿੱਚ ਰੱਖਣੀ।
ਅੱਛਾ। ਇਹ ਭੇਡ ਚੰਗੀ ਹੁੰਦੀ ਆ ਰੱਖੀ ਬੱਕਰੀਆਂ ਦੇ?
ਹਾਂ ਜੀ, ਬੱਕਰੀਆਂ 'ਚ ਵੀਰੇ ਤਾਂ ਕਰਕੇ ਰੱਖੀਆਂ ਹੋਈਆਂ ਨੇ।
ਹੂੰ।
ਬਾਕੀ ਮਾਲ ਦਿਖਾ ਦੇ ਬਾਈਆਂ ਨੂੰ ਆਪਣਾ।
ਠੀਕ ਹੈ। ਲਓ ਵੀ ਮਾਲ ਦੇਖ ਲਓ ਬਾਈ ਮੁੰਡੇ ਦਾ। ਤੇ ਬਾਕੀ ਜੇ ਬਾਈ ਬੱਕਰੀ ਨੂੰ ਮੋਕ ਮਾਕ ਲੱਗ ਜੇ ਯਾਰ, ਕੀ ਦਿੰਦੇ ਹੋ ਫਿਰ?
ਬਾਈ ਅੱਜ ਤੱਕ ਦਿੱਤਾ ਤਾਂ ਹੈ ਨਹੀਂ ਕੁਛ, ਬਾ ਆਪੇ ਉਹ ਹਟ ਹੁਟ ਜਾਂਦੇ ਨੇ ਬਾਹਰ ਸੁੱਕਾ ਗਿੱਲਾ ਖਾ ਖਾ ਕੇ।
ਅੱਛਾ।
ਹਾਂ,
ਠੀਕ ਆ ਵੀ ਕੋਈ ਚੀਜ਼ ਨਹੀਂ ਦਿੰਦੇ ਹੈ?
ਕੋਈ ਚੀਜ਼ ਨਹੀਂ ਦਿੱਤੀ ਵੀਰੇ। ਬਾਕੀ ਜਿਹੜੀ ਬਾਹਲੀ ਉਲਝੀ ਹੋਈ ਹੁੰਦੀ ਉਹਦੇ ਟੀਕੇ ਟੂਕੇ ਲਵਾ ਦੇਣੇ ਡਾਕਟਰ ਨੂੰ ਕਹਿ ਕੇ ਪੁੱਛ ਕੇ।
ਦਵਾਈ ਦਵਾਈ। ਅੱਛਾ।
ਹਾਂ, ਊਂ ਤਾਂ ਹਟ ਹੁਟੇ ਜਾਂਦੀ ਆ ਮੋਕ ਤਾਂ ਨਹੀਂ ਕੋਈ ਇਲਾਜ ਹੈ।
ਠੀਕ ਹੈ।
ਆਪਾਂ ਤਾਂ ਕਰਿਆ ਨਹੀਂ ਅੱਜ ਤੱਕ ਵੀਰੇ ਕੋਈ।
ਹੂੰ। ਤੇ ਠੀਕ ਆ ਬਾਈ, ਧੰਨਵਾਦ।
ਓਕੇ ਵੀਰੇ, ਧੰਨਵਾਦ।